ਅਰਸ਼ ਦਫ਼ਤਰ ਤੋਂ ਆਈ ਤਾਂ ਉਸਦੀ ਸੱਸ ਸੁਰਜੀਤ ਕੌਰ ਬੇਚੈਨੀ ਨਾਲ ਬਰਾਂਡੇ ਵਿੱਚ ਘੁੰਮ ਰਹੀ ਸੀ। ਕਹਿਣ ਲੱਗੀ, ਅਰਸ਼, ਤੂੰ ਫਰਿੱਜ ਨੂੰ ਤਾਲਾ ਕਿਉਂ ਲਗਾਇਆ? ਤੈਨੂੰ ਆਉਣ ਵਿੱਚ ਦੇਰ ਹੋ ਰਹੀ ਸੀ ਤਾਂ ਮੈਂ ਸੋਚਿਆ ਕਿ ਸਬਜ਼ੀ ਰੋਟੀ ਬਣਾ ਦਿੰਨੀ ਆਂ, ਪਰ ਫਰਿੱਜ ਨੂੰ ਤਾਂ ਤਾਲਾ ਲੱਗਿਆ ਸੀ ਤੇ ਕਿਚਨ ਵਿੱਚ ਰਾਸ਼ਨ ਵਾਲੇ ਬਾਕਸ ਵੀ ਲੌਕ ਨੇ। ਮੈਂ ਤਾਂ ਸੋਚ ਰਹੀ ਸੀ ਕਿ ਬਾਹਰ ਜਾ ਕੇ ਥੋੜ੍ਹਾ ਰਾਸ਼ਨ ਖਰੀਦ ਕੇ ਲੈ ਆਵਾਂ, ਉਦੋਂ ਤੱਕ ਤੂੰ ਆ ਹੀ ਗਈ। ਅਰਸ਼ ਲਾਪਰਵਾਹੀ ਨਾਲ ਬੋਲੀ, ਮੰਮੀ ਜੀ ਕੀ ਹੋ ਗਿਆ? ਆ ਗਈ ਹਾਂ ਹੁਣ ਮੈਂ, ਡਿਨਰ ਤਾਂ ਮੈਂ ਬਣਾ ਹੀ ਲਵਾਂਗੀ, ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਆਰਾਮ ਕਰਨ ਚਲੀ ਗਈ। ਉਸਦੀ ਸੱਸ ਸੁਰਜੀਤ ਕੌਰ ਹੈਰਾਨੀ ਨਾਲ ਬਹੂ ਨੂੰ ਜਾਂਦੇ ਹੋਏ ਦੇਖਦੀ ਰਹਿ ਗਈ। ਥੋੜ੍ਹੀ ਦੇਰ ਬਾਅਦ ਅਰਸ਼ ਹੱਥ ਮੂੰਹ ਧੋ ਕੇ ਕਮਰੇ 'ਚੋਂ ਬਾਹਰ ਆਈ ਤਾਂ ਸੁਰਜੀਤ ਕੌਰ ਉਸਨੂੰ ਕਹਿਣ ਲੱਗੀ, ਅਰਸ਼, ਦੋ ਕੱਪ ਚਾਹ ਹੀ ਬਣਾ ਦੇ, ਤੇਰੇ ਪਾਪਾ ਜੀ ਨੂੰ ਭੁੱਖ ਲੱਗੀ ਹੈ ਤੇ ਉਹ ਬਾਹਰ ਦਾ ਕੁਝ ਖਾਂਦੇ ਪੀਂਦੇ ਵੀ ਨਹੀਂ। ਤੈਨੂੰ ਤਾਂ ਪਤਾ ਹੀ ਹੈ ਕਿ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਹੈ ਤੇ ਉਹਨਾਂ ਦਾ ਕੋਲੈਸਟਰੋਲ ਵੀ ਕਾਫੀ ਵਧਿਆ ਹੈ, ਨਾਲੇ ਉਹਨਾਂ ਨੂੰ ਬਾਹਰ ਦਾ ਵੀ ਕੁਝ ਹਜ਼ਮ ਨਹੀਂ ਹੁੰਦਾ। ਅਰਸ਼ ਲਾਪਰਵਾਹੀ ਨਾਲ ਫਿਰ ਬੋਲੀ, ਮੈਂ ਤਾਂ ਆਪਣੀ ਸ਼ਾਮ ਦੀ ਚਾਹ ਦਫ਼ਤਰ ਵਿੱਚ ਹੀ ਪੀ ਲਈ ਸੀ, ਤਾਂ ਹੁਣ ਮੈਂ ਦੁਬਾਰਾ ਚਾਹ ਨਹੀਂ ਬਣਾਉਣ ਲੱਗੀ। ਥੋੜ੍ਹੀ ਦੇਰ ਵਿੱਚ ਰੋਟੀ ਬਣ ਜਾਊਗੀ, ਤੁਸੀਂ ਉਹੀ ਖਾ ਲਿਓ। ਚਾਹ ਪੀਣ ਨਾਲ ਭੁੱਖ ਵੀ ਮਰ ਜਾਂਦੀ ਹੈ। ਇੰਨਾ ਕਹਿ ਕੇ ਉਹ ਰਸੋਈ ਵਿੱਚ ਚਲੀ ਗਈ ਤਾਂ ਸੁਰਜੀਤ ਕੌਰ ਆਪਣੇ ਕਮਰੇ ਵਿੱਚ ਆਈ ਤੇ ਆਪਣੇ ਪਤੀ ਗੁਰਜੰਟ ਨੂੰ ਕਹਿਣ ਲੱਗੀ, ਅਰਸ਼ ਆ ਗਈ ਹੈ, ਥੋੜ੍ਹੀ ਦੇਰ ਵਿੱਚ ਹੀ ਖਾਣਾ ਤਿਆਰ ਹੋ ਜਾਊ, ਆਪਾਂ ਹੁਣ ਖਾਣਾ ਹੀ ਖਾ ਲਵਾਂਗੇ। ਕਹਿੰਦੇ ਹੋਏ ਸੁਰਜੀਤ ਕੌਰ ਅੰਦਰ ਹੀ ਅੰਦਰ ਰੋ ਰਹੀ ਸੀ, ਪਰ ਉਸਨੇ ਉੱਪਰੋਂ ਕੁਝ ਵੀ ਜ਼ਾਹਰ ਨਾ ਹੋਣ ਦਿੱਤਾ। ਗੁਰਜੰਟ ਸਿੰਘ ਨੂੰ ਸ਼ਾਮ ਦੀ ਚਾਹ ਪੀਣ ਦੀ ਆਦਤ ਸੀ, ਪਰ ਅੱਜ ਤਾਂ ਉਹਨਾਂ ਨੂੰ ਉਹ ਵੀ ਨਸੀਬ ਨਾ ਹੋਈ, ਕਿਉਂਕਿ ਅਰਸ਼ ਨੇ ਸਾਰਾ ਕੁਝ ਲੌਕ ਕੀਤਾ ਹੋਇਆ ਸੀ। ਜੇ ਸੁਰਜੀਤ ਕੌਰ ਨੂੰ ਪਤਾ ਹੁੰਦਾ ਕਿ ਅਰਸ਼ ਨੂੰ ਆਉਣ ਵਿੱਚ ਦੇਰ ਹੋ ਜਾਵੇਗੀ ਤਾਂ ਉਹ ਬਾਹਰ ਤੋਂ ਹੀ ਕੁਝ ਲੈ ਆਉਂਦੀ, ਪਰ ਉਹ ਤਾਂ ਉਸ ਦਾ ਇੰਤਜ਼ਾਰ ਕਰਦੀ ਹੀ ਰਹਿ ਗਈ ਕਿ ਥੋੜ੍ਹੀ ਦੇਰ ਵਿੱਚ ਅਰਸ਼ ਆ ਹੀ ਜਾਊਗੀ, ਫਿਰ ਇਕੱਠੇ ਬੈਠ ਕੇ ਚਾਹ ਪੀਵਾਂਗੇ। ਇੱਕ ਘੰਟੇ ਬਾਅਦ ਅਰਸ਼ ਆਵਾਜ਼ ਮਾਰਦੇ ਹੋਏ ਕਹਿਣ ਲੱਗੀ, ਮੰਮੀ ਜੀ ਖਾਣਾ ਖਾ ਲਓ, ਖਾਣਾ ਤਿਆਰ ਹੈ, ਮੈਂ ਬਾਹਰ ਡਾਈਨਿੰਗ ਟੇਬਲ 'ਤੇ ਰੱਖ ਦਿੱਤਾ ਹੈ। ਸੁਰਜੀਤ ਕੌਰ ਤੇ ਗੁਰਜੰਟ ਸਿੰਘ ਨਾਲ ਵਾਲੇ ਕਮਰੇ ਤੋਂ ਬਾਹਰ ਆਏ। ਸੁਰਜੀਤ ਕੌਰ ਡਾਈਨਿੰਗ ਟੇਬਲ 'ਤੇ ਹੋਟਲ ਤੋਂ ਲਿਆਂਦੀ ਹੋਈ ਪਨੀਰ ਦੀ ਸਬਜ਼ੀ ਵੇਖ ਕੇ ਹੈਰਾਨ ਰਹਿ ਗਈ। ਕਹਿਣ ਲੱਗੀ, ਅਰਸ਼, ਇਹ ਸਬਜ਼ੀ ਤਾਂ ਹੋਟਲ ਦੀ ਹੈ।
ਹਾਂ ਮੰਮੀ ਜੀ, ਇਹ ਸਬਜ਼ੀ ਹੋਟਲ ਦੀ ਹੈ ਤੇ ਇਹ ਚਾਵਲ ਨੇ, ਤੁਸੀਂ ਖਾ ਲਓ। ਸੁਰਜੀਤ ਕੌਰ ਨੇ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਉਸ ਨੂੰ ਦੇਖਦੇ ਹੋਏ ਕਿਹਾ, ਤੇ ਤੇਰੀ ਰੋਟੀ? ਤਾਂ ਉਹ ਕਹਿਣ ਲੱਗੀ, ਮੇਰੀ ਚਿੰਤਾ ਤੁਸੀਂ ਕਿਉਂ ਕਰਦੇ ਹੋ? ਤੁਹਾਨੂੰ ਜੋ ਮਿਲਿਆ ਚੁੱਪਚਾਪ ਖਾ ਲਵੋ। ਇੰਨਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸੁਰਜੀਤ ਕੌਰ ਨੇ ਉਸਦੇ ਕਮਰੇ ਵਿੱਚ ਝਾਕ ਕੇ ਦੇਖਿਆ ਤਾਂ ਉਹ ਪਨੀਰ ਦੀ ਸਬਜ਼ੀ ਦੇ ਨਾਲ ਰੋਟੀ ਖਾ ਰਹੀ ਸੀ। ਉਹਨਾਂ ਨੂੰ ਬੜਾ ਅਜੀਬ ਲੱਗਿਆ। ਉਹਨਾਂ ਨੇ ਚੌਲਾਂ ਨੂੰ ਹੱਥ ਲਾ ਕੇ ਦੇਖਿਆ ਤਾਂ ਉਹ ਇੱਕਦਮ ਠੰਡੇ ਪਏ ਸੀ, ਮੰਨੋ ਅਰਸ਼ ਨੇ ਹੁਣੇ ਫਰਿੱਜ 'ਚੋਂ ਕੱਢ ਕੇ ਬਾਹਰ ਰੱਖੇ ਹੋਣ। ਹੁਣ ਉਹਨਾਂ ਨੂੰ ਸਾਰਾ ਕੁਝ ਸਮਝ ਆ ਰਿਹਾ ਸੀ ਕਿ ਦੁਪਹਿਰ ਲਈ ਬਣਾਏ ਖਾਣੇ ਵਿੱਚੋਂ ਹੀ ਥੋੜ੍ਹੇ ਚਾਵਲ ਬਚਾ ਕੇ ਫਰਿੱਜ ਵਿੱਚ ਰੱਖ ਦਿੱਤੇ ਹੋਣਗੇ। ਫਰਿੱਜ ਨੂੰ ਤਾਂ ਤਾਲਾ ਸੀ, ਤਾਂ ਉਹਨਾਂ ਨੂੰ ਕੁਝ ਪਤਾ ਨਹੀਂ ਲੱਗਿਆ। ਉਹਨਾਂ ਦਾ ਮਨ ਖੱਟਾ ਹੋ ਗਿਆ, ਕਿਉਂਕਿ ਅਰਸ਼ ਦੁਪਹਿਰ ਦਾ ਖਾਣਾ ਵੀ ਡਾਈਨਿੰਗ ਟੇਬਲ 'ਤੇ ਛੱਡ ਕੇ ਗਈ ਸੀ ਤੇ ਦੁਪਹਿਰ ਦੇ ਖਾਣੇ ਵਿੱਚ ਵੀ ਚੌਲ, ਸੁੱਕੀ ਸਬਜ਼ੀ ਤੇ ਪਾਣੀ ਵਰਗੀ ਦਾਲ ਸੀ। ਉਸ ਟਾਈਮ ਤਾਂ ਉਹਨਾਂ ਨੇ ਬੇਮਨ ਨਾਲ ਉਹ ਰੋਟੀ ਖਾ ਲਈ। ਉਦੋਂ ਸੁਰਜੀਤ ਕੌਰ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਡਿਨਰ ਵਿੱਚ ਮੈਂ ਤੁਹਾਡੀ ਪਸੰਦ ਦੀ ਸਬਜ਼ੀ ਰੋਟੀ ਬਣਾ ਦੇਵਾਂਗੀ। ਪਰ ਜਦੋਂ ਉਹ ਖਾਣਾ ਬਣਾਉਣ ਰਸੋਈ ਵਿੱਚ ਗਈ, ਉੱਥੇ ਤਾਂ ਪਹਿਲਾਂ ਹੀ ਸਾਰੀਆਂ ਚੀਜ਼ਾਂ ਨੂੰ ਤਾਲਾ ਲੱਗਿਆ ਹੋਇਆ ਸੀ ਤੇ ਹੁਣ ਵੀ ਅਰਸ਼ ਇਹ ਬਾਹਰ ਦੀ ਜ਼ਿਆਦਾ ਤੇਲ ਮਸਾਲੇ ਵਾਲੀ ਪਨੀਰ ਦੀ ਸਬਜ਼ੀ ਤੇ ਸਵੇਰ ਦੇ ਬਾਸੀ ਚੌਲ ਪਰੋਸ ਕੇ ਚਲੀ ਗਈ। ਉਹਨਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ ਤਾਂ ਸੁਰਜੀਤ ਕੌਰ ਨੇ ਕਿਹਾ, ਮੈਂ ਚਾਵਲ ਥੋੜ੍ਹੇ ਫਰਾਈ ਕਰ ਲੈਂਦੀ ਹਾਂ, ਥੋੜ੍ਹਾ ਗਰਮ ਵੀ ਹੋ ਜਾਣਗੇ ਤੇ ਨਾਲੇ ਟੇਸਟ ਵੀ ਬਦਲ ਜਾਊਗਾ। ਕਹਿ ਕੇ ਉਹ ਰਸੋਈ ਵਿੱਚ ਗਈ ਤੇ ਛੇਤੀ ਦੇਣੇ ਪਿਆਜ਼ ਮਿਰਚਾਂ ਕੱਟ ਕੇ ਕੜਾਹੀ ਵਿੱਚ ਜਿਵੇਂ ਹੀ ਤੇਲ ਪਾ ਕੇ ਉਹਨਾਂ ਨੂੰ ਫਰਾਈ ਕਰਨਾ ਸ਼ੁਰੂ ਕੀਤਾ, ਅਰਸ਼ ਗੁੱਸੇ ਨਾਲ ਕਮਰੇ ਵਿੱਚੋਂ ਬਾਹਰ ਨਿਕਲ ਕੇ ਰਸੋਈ ਵਿੱਚ ਆ ਕੇ ਕਹਿਣ ਲੱਗੀ, ਮੰਮੀ ਜੀ, ਇਹ ਕੀ ਕਰ ਰਹੇ ਹੋ? ਇਸ ਲਈ ਤਾਂ ਮੈਂ ਹਰ ਇੱਕ ਚੀਜ਼ ਨੂੰ ਤਾਲੇ ਅੰਦਰ ਲਾ ਕੇ ਜਾਂਦੀ ਹਾਂ। ਤਾਲਾ ਖੁੱਲ੍ਹਦੇ ਹੀ ਤੁਹਾਨੂੰ ਆਜ਼ਾਦੀ ਮਿਲ ਗਈ। ਕਿਸ ਨੇ ਕਿਹਾ ਤੁਹਾਨੂੰ ਮੇਰੀ ਰਸੋਈ ਵਿੱਚ ਕੰਮ ਕਰਨ ਨੂੰ? ਦੇਖੋ ਰਸੋਈ ਕਿੰਨੀ ਗੰਦੀ ਕਰ ਦਿੱਤੀ ਆ ਤੁਸੀਂ। ਇੰਨਾ ਖਾਣਾ ਬਹੁਤ ਨਹੀਂ ਸੀ ਤੁਹਾਡੇ ਲਈ? ਸੁਰਜੀਤ ਕੌਰ ਕਹਿਣ ਲੱਗੀ, ਅਰਸ਼, ਚਾਵਲ ਠੰਡੇ ਸੀ, ਅਸੀਂ ਕਿਵੇਂ ਖਾਂਦੇ? ਇਸ ਲਈ ਮੈਂ ਸੋਚਿਆ ਚਾਵਲ ਫਰਾਈ ਕਰ ਲੈਂਦੀ ਹਾਂ। ਅਰਸ਼ ਮੂੰਹ ਬਣਾ ਕੇ ਕਹਿਣ ਲੱਗੀ, ਮੇਰੀ ਰਸੋਈ ਗੰਦੀ ਕਰਨ ਦੀ ਕੋਈ ਜ਼ਰੂਰਤ ਨਹੀਂ, ਜੋ ਖਾਣ ਨੂੰ ਮਿਲਦਾ ਉਸੇ ਨਾਲ ਹੀ ਕੰਮ ਚਲਾਓ। ਉਦੋਂ ਤੱਕ ਤਾਂ ਚਾਵਲ ਫਰਾਈ ਹੋ ਚੁੱਕੇ ਸੀ ਤਾਂ ਸੁਰਜੀਤ ਕੌਰ ਨੇ ਭਾਰੀ ਮਨ ਨਾਲ ਉਹ ਚਾਵਲ ਪਲੇਟ ਵਿੱਚ ਕੱਢੇ ਤੇ ਗੁਰਜੰਟ ਕੋਲ ਪਹੁੰਚ ਗਈ। ਗੁਰਜੰਟ ਸਿੰਘ ਵੀ ਅਰਸ਼ ਦੀ ਉੱਚੀ ਆਵਾਜ਼ ਸੁਣ ਚੁੱਕਿਆ ਸੀ। ਕਹਿਣ ਲੱਗਿਆ, ਮੇਰੀ ਤਾਂ ਭੁੱਖ ਹੀ ਮਰ ਗਈ ਹੈ। ਪਰ ਸੁਰਜੀਤ ਕੌਰ ਨੇ ਉਹਨਾਂ ਨੂੰ ਆਪਣੀ ਕਸਮ ਦਿੰਦੇ ਹੋਏ ਕਿਹਾ, ਜੋ ਵੀ ਹੈ ਥੋੜ੍ਹਾ ਬਹੁਤਾ ਖਾ ਲਓ, ਕਿਉਂਕਿ ਤੁਸੀਂ ਦਵਾਈ ਵੀ ਲੈਣੀ ਹੈ।
ਕਿਤੇ ਤੁਹਾਡੀ ਤਬੀਅਤ ਨਾ ਵਿਗੜ ਜਾਵੇ। ਬੋਲਦੇ ਹੋਏ ਉਹਨਾਂ ਦੀਆਂ ਅੱਖਾਂ ਵਿੱਚ ਬੇਬਸੀ ਦੇ ਮਾਰੇ ਹੰਝੂ ਵਹਿਣ ਲੱਗੇ। ਸੋਚਣ ਲੱਗੀ, ਇਹਦੇ ਨਾਲੋਂ ਤਾਂ ਚੰਗਾ ਅਸੀਂ ਸ਼ਹਿਰ ਆਉਂਦੇ ਹੀ ਨਾ। ਪਰ ਦੀਪਕ ਦੀ ਜ਼ਿੱਦ ਦੇ ਕਾਰਨ ਹੀ ਅੱਜ ਉਹ ਇਸ ਘਰ ਵਿੱਚ ਆ ਕੇ ਇਸ ਤਰ੍ਹਾਂ ਦੋ ਨਿਵਾਲਿਆਂ ਲਈ ਵੀ ਬੇਇੱਜ਼ਤ ਹੋ ਰਹੇ ਨੇ। ਇੱਧਰ ਉਹਨਾਂ ਨੂੰ ਉਦਾਸ ਮਨ ਨਾਲ ਖਾਣਾ ਖਾਂਦੇ ਹੋਏ ਦੇਖ ਕੇ ਅਰਸ਼ ਖੁਸ਼ੀ ਮਹਿਸੂਸ ਕਰ ਰਹੀ ਸੀ। ਉਹ ਜਾਣ ਬੁੱਝ ਕੇ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਸੀ ਤਾਂ ਕਿ ਉਹ ਭੁੱਖ ਨਾਲ ਪਰੇਸ਼ਾਨ ਹੋ ਕੇ ਵਾਪਸ ਪਿੰਡ ਚਲੇ ਜਾਣ। ਦੀਪਕ ਨੇ ਜ਼ਿੱਦ ਕਰਕੇ ਆਪਣੇ ਮਾਤਾ-ਪਿਤਾ ਨੂੰ ਆਪਣੇ ਨਾਲ ਰਹਿਣ ਲਈ ਇੱਥੇ ਸ਼ਹਿਰ ਵਿੱਚ ਬੁਲਾ ਲਿਆ ਸੀ। ਉਸ ਨੂੰ ਲੱਗਦਾ ਸੀ ਕਿ ਵੱਧਦੀ ਉਮਰ ਵਿੱਚ ਉਸਦੇ ਮਾਤਾ-ਪਿਤਾ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ। ਉਹ ਤਾਂ ਆਪਣੇ ਮੰਮੀ ਪਾਪਾ ਨੂੰ ਸ਼ਹਿਰ ਵਿੱਚ ਆਪਣੇ ਨਾਲ ਰੱਖ ਕੇ ਉਹਨਾਂ ਦੀ ਸੇਵਾ ਕਰਨਾ ਚਾਹੁੰਦਾ ਸੀ। ਹਫ਼ਤਾ ਪਹਿਲਾਂ ਹੀ ਉਹ ਸ਼ਹਿਰ ਆਏ ਨੇ। ਹਫ਼ਤਾ ਭਰ ਸਭ ਕੁਝ ਠੀਕ-ਠਾਕ ਚੱਲਿਆ, ਪਰ ਦੋ ਦਿਨ ਪਹਿਲਾਂ ਹੀ ਦੀਪਕ ਨੂੰ ਦਫ਼ਤਰ ਦੇ ਕਿਸੇ ਜ਼ਰੂਰੀ ਕੰਮ ਕਰਕੇ ਇੱਕ ਹਫ਼ਤੇ ਲਈ ਸ਼ਹਿਰ ਤੋਂ ਬਾਹਰ ਜਾਣਾ ਪਿਆ ਸੀ। ਉਦੋਂ ਦਾ ਹੀ ਅਰਸ਼ ਦਾ ਵਿਵਹਾਰ ਕੁਝ ਬਦਲਿਆ ਬਦਲਿਆ ਲੱਗ ਰਿਹਾ ਹੈ। ਅੱਜ ਤਾਂ ਉਸਨੇ ਰਸੋਈ ਵਿੱਚ ਸਾਰੇ ਰਾਸ਼ਨ ਤੇ ਫਰਿੱਜ ਨੂੰ ਤਾਲਾ ਲਗਾ ਦਿੱਤਾ ਹੈ। ਹੁਣ ਇਹ ਗੱਲ ਸੁਰਜੀਤ ਕੌਰ ਤੋਂ ਬਰਦਾਸ਼ਤ ਨਹੀਂ ਸੀ ਹੋ ਰਹੀ। ਉਹਨਾਂ ਨੇ ਦੀਪਕ ਨੂੰ ਫੋਨ ਕਰਿਆ ਤੇ ਕਹਿਣ ਲੱਗੀ, ਪੁੱਤ, ਸਾਡੇ ਵਾਪਸ ਪਿੰਡ ਜਾਣ ਦੀ ਟਿਕਟ ਕਟਵਾ ਦਵੀਂ, ਅਸੀਂ ਇੱਥੇ ਨਹੀਂ ਰਹਿ ਸਕਦੇ। ਦੀਪਕ ਹੈਰਾਨੀ ਨਾਲ ਬੋਲਿਆ, ਕਿਉਂ ਮੰਮੀ, ਕੀ ਹੋਇਆ? ਸੁਰਜੀਤ ਕੌਰ ਨੇ ਸਾਰੀ ਗੱਲ ਪੁੱਤ ਨੂੰ ਦੱਸਣਾ ਜ਼ਰੂਰੀ ਨਾ ਸਮਝਿਆ, ਕਿਉਂਕਿ ਪੁੱਤ ਬੇਕਾਰ ਵਿੱਚ ਬਾਹਰ ਪਰੇਸ਼ਾਨ ਹੋ ਜਾਂਦਾ। ਕਹਿਣ ਲੱਗੀ, ਕੁਝ ਨਹੀਂ ਪੁੱਤ, ਪਿੰਡ ਦੀ ਬਹੁਤ ਯਾਦ ਆ ਰਹੀ ਹੈ। ਅੱਗੋਂ ਦੀਪਕ ਕਹਿਣ ਲੱਗਾ, ਮੈਂ ਆਊਂਗਾ ਤਾਂ ਤੁਹਾਨੂੰ ਚੰਗਾ ਲੱਗੂਗਾ, ਬਸ ਇੱਕ ਹਫ਼ਤੇ ਦੀ ਗੱਲ ਹੈ। ਹੁਣ ਸੁਰਜੀਤ ਕੌਰ ਸੋਚ ਰਹੀ ਸੀ ਕਿ ਮੁੰਡੇ ਦੇ ਆਉਣ ਤੋਂ ਬਾਅਦ ਹੀ ਅਸੀਂ ਪਿੰਡ ਚਲੇ ਜਾਵਾਂਗੇ, ਇਸ ਲਈ ਉਹ ਇੱਕ ਹਫ਼ਤਾ ਉਹਨਾਂ ਨੇ ਕਿਸੇ ਤਰ੍ਹਾਂ ਉੱਥੇ ਕੱਟ ਲਿਆ। ਬਾਅਦ ਵਿੱਚ ਜਦ ਦੀਪਕ ਘਰ ਆਇਆ ਤਾਂ ਸੁਰਜੀਤ ਕੌਰ ਨੇ ਸਾਰੀਆਂ ਗੱਲਾਂ ਉਸ ਨੂੰ ਦੱਸਦੇ ਹੋਏ ਕਿਹਾ, ਅਰਸ਼ ਨੂੰ ਸਾਡਾ ਇੱਥੇ ਰਹਿਣਾ ਬਿਲਕੁਲ ਪਸੰਦ ਨਹੀਂ, ਸਾਨੂੰ ਆਪਣੇ ਪਿੰਡ ਵਾਪਸ ਭੇਜ ਦੇ, ਅਸੀਂ ਕਿਸੇ ਵੀ ਤਰ੍ਹਾਂ ਉੱਥੇ ਰਹਿ ਲਵਾਂਗੇ, ਘੱਟੋ ਘੱਟ ਖਾਣ ਪੀਣ ਦੀ ਦਿੱਕਤ ਤਾਂ ਨਹੀਂ ਹੋਵੇਗੀ। ਕਹਿੰਦੇ ਕਹਿੰਦੇ ਉਹ ਰੋ ਪਈ। ਦੀਪਕ ਹੈਰਾਨ ਰਹਿ ਗਿਆ ਕਿ ਉਸਦੀ ਪਤਨੀ ਅਰਸ਼ ਉਸਦੇ ਮਾਤਾ-ਪਿਤਾ ਨਾਲ ਇਹੋ ਜਿਹਾ ਵਿਵਹਾਰ ਕਰ ਰਹੀ ਸੀ। ਉਸ ਤੋਂ ਇਹ ਸਭ ਹਰਗਿਜ਼ ਬਰਦਾਸ਼ਤ ਨਾ ਹੋਇਆ। ਕਹਿਣ ਲੱਗਿਆ, ਤੁਸੀਂ ਚਿੰਤਾ ਨਾ ਕਰੋ, ਮੈਂ ਕੁਝ ਕਰਦਾ। ਪੰਦਰਾਂ ਦਿਨਾਂ ਦੇ ਅੰਦਰ ਹੀ ਦੀਪਕ ਨੇ ਕੁਝ ਅਜਿਹਾ ਕੀਤਾ ਕਿ ਅਰਸ਼ ਦੇ ਪੈਰਾਂ ਥੱਲੋਂ ਜ਼ਮੀਨ ਸਰਕ ਗਈ। ਉਸਨੇ ਆਪਣੀ ਹੀ ਸੁਸਾਇਟੀ ਦੇ ਉੱਪਰ ਵਾਲੇ ਫਲੋਰ 'ਤੇ ਆਪਣੇ ਮੰਮੀ ਡੈਡੀ ਲਈ ਉਹਨਾਂ ਦੇ ਨਾਮ 'ਤੇ ਹੀ ਇੱਕ ਨਵਾਂ ਫਲੈਟ ਖਰੀਦ ਦਿੱਤਾ। ਨਾਲ ਹੀ ਉਸਨੇ ਇੱਕ ਕੰਮ ਵਾਲੀ ਵੀ ਰੱਖ ਦਿੱਤੀ ਤਾਂ ਕਿ ਉਸਦੇ ਬੁੱਢੇ ਮਾਤਾ-ਪਿਤਾ ਨੂੰ ਕੋਈ ਦਿੱਕਤ ਨਾ ਹੋਵੇ। ਦੀਪਕ ਨੇ ਅਰਸ਼ ਦੇ ਸਾਹਮਣੇ ਮਾਂ ਨੂੰ ਕਿਹਾ, ਜਿਵੇਂ ਮੇਰੇ ਬਚਪਨ ਵਿੱਚ ਤੁਸੀਂ ਮੇਰਾ ਧਿਆਨ ਰੱਖਿਆ, ਉਸੇ ਤਰ੍ਹਾਂ ਅੱਜ ਤੁਹਾਡੇ ਬੁਢਾਪੇ ਵਿੱਚ ਮੈਂ ਤੁਹਾਡਾ ਧਿਆਨ ਰੱਖਣਾ ਆਪਣਾ ਫਰਜ਼ ਸਮਝਦਾ ਤੇ ਉਸ ਫਰਜ਼ ਨੂੰ ਨਿਭਾਉਣ ਦੇ ਲਈ ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ। ਜੇ ਅਰਸ਼ ਤੁਹਾਨੂੰ ਇਸ ਘਰ ਵਿੱਚ ਨਹੀਂ ਦੇਖ ਸਕਦੀ ਤਾਂ ਮੈਂ ਤੁਹਾਡੇ ਲਈ ਇੱਕ ਨਵਾਂ ਘਰ ਖਰੀਦ ਦਿੱਤਾ। ਤੁਸੀਂ ਉਸ ਨਵੇਂ ਫਲੈਟ ਵਿੱਚ ਆਰਾਮ ਨਾਲ ਰਹੋ। ਪਿੰਡ ਵਿੱਚ ਤੁਸੀਂ ਆਪਣੇ ਖਾਣ ਪੀਣ ਦੀ ਵਿਵਸਥਾ ਦੇਖਦੇ ਸੀ ਤਾਂ ਇੱਥੇ ਵੀ ਤੁਸੀਂ ਆਪ ਹੀ ਬਣਾਇਓ ਤੇ ਖਾਇਓ। ਕਿਸੇ ਵੀ ਚੀਜ਼ ਦੀ ਕਮੀ ਹੋਵੇ ਤਾਂ ਫਟਾਫਟ ਮੈਨੂੰ ਦੱਸ ਦਿਓ। ਇਹ ਸੁਣ ਕੇ ਅਰਸ਼ ਗੁੱਸੇ ਨਾਲ ਭੜਕ ਉੱਠੀ ਤੇ ਕਹਿਣ ਲੱਗੀ, ਸਾਡੀ ਬੱਚਤ ਨਾਲ ਤੁਸੀਂ ਆਪਣੇ ਮੰਮੀ ਪਾਪਾ ਨੂੰ ਘਰ ਖਰੀਦ ਕੇ ਕਿਉਂ ਦਿੱਤਾ ਹੈ? ਦੀਪਕ ਕਹਿਣ ਲੱਗਾ, ਉਹ ਘਰ ਵੀ ਸਾਡਾ ਹੀ ਹੈ ਤੇ ਮੰਮੀ ਪਾਪਾ ਵੀ ਸਾਡੇ ਹੀ ਨੇ। ਤੂੰ ਆਪਣੀ ਰਸੋਈ ਨੂੰ ਤਾਲਾ ਲਗਾਉਣਾ ਜਾਂ ਫਰਿੱਜ ਨੂੰ ਤਾਲਾ ਲਾਉਣਾ ਤਾਂ ਸ਼ੌਂਕ ਨਾਲ ਲਾ। ਮੈਂ ਤਾਂ ਮੰਮੀ ਪਾਪਾ ਨੂੰ ਨਵਾਂ ਫਰਿੱਜ ਤੇ ਨਵੀਂ ਰਸੋਈ ਹੀ ਦੇ ਰਿਹਾ। ਉਹ ਉੱਥੇ ਆਰਾਮ ਨਾਲ ਰਹਿਣਗੇ। ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦੇਵਾਂਗਾ। ਇਹ ਮੇਰਾ ਫਰਜ਼ ਹੈ ਤੇ ਮੈਂ ਆਪਣਾ ਫਰਜ਼ ਨਿਭਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਬੋਲਦੇ ਬੋਲਦੇ ਉਸਦਾ ਗਲਾ ਭਰ ਆਇਆ। ਉਸਦੇ ਮੰਮੀ ਪਾਪਾ ਨੇ ਪਿਆਰ ਨਾਲ ਉਸਦੇ ਸਿਰ ਤੇ ਹੱਥ ਫੇਰਿਆ ਤਾਂ ਉਹ ਕਾਫੀ ਭਾਵੁਕ ਹੋ ਗਿਆ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੋਈ ਪੁੱਤ ਆਪਣਾ ਫਰਜ਼ ਨਿਭਾਉਣ ਦੇ ਲਈ ਇਸ ਹੱਦ ਤੱਕ ਵੀ ਜਾ ਸਕਦਾ ਹੈ, ਅਰਸ਼ ਨੇ ਸੋਚਿਆ ਵੀ ਨਹੀਂ ਸੀ। ਦੀਪਕ ਨੇ ਆਪਣੇ ਮੰਮੀ ਪਾਪਾ ਦੇ ਰਹਿਣ ਦੀ ਵਿਵਸਥਾ ਬੜੇ ਚੰਗੇ ਤਰੀਕੇ ਨਾਲ ਕੀਤੀ ਸੀ। ਹੁਣ ਦਫ਼ਤਰ ਜਾਣ ਤੇ ਦਫ਼ਤਰੋਂ ਆਉਣ ਤੋਂ ਬਾਅਦ ਉਹ ਅਕਸਰ ਦੇਰ ਰਾਤ ਤੱਕ ਉਹਨਾਂ ਦੇ ਕੋਲ ਰਹਿੰਦਾ ਤੇ ਅਰਸ਼ ਇੱਥੇ ਇਕੱਲੀ ਪਈ ਛਟਪਟਾਉਂਦੀ ਰਹਿੰਦੀ। ਪਰ ਫਿਰ ਵੀ ਦੀਪਕ ਆਪਣੇ ਪਤੀ ਹੋਣ ਦਾ ਫਰਜ਼ ਬਖੂਬੀ ਨਿਭਾ ਰਿਹਾ ਸੀ। ਅਰਸ਼ ਮਨ ਹੀ ਮਨ ਪਛਤਾ ਰਹੀ ਸੀ ਕਿ ਜੇ ਫਰਿੱਜ ਤੇ ਰਸੋਈ ਨੂੰ ਜਿੰਦਰਾ ਨਾ ਲਗਾਇਆ ਹੁੰਦਾ ਤਾਂ ਅੱਜ ਸ਼ਾਇਦ ਦੀਪਕ ਦਾ ਟਾਈਮ ਇੰਨਾ ਨਾ ਵੰਡਦਾ ਤੇ ਨਾ ਹੀ ਇੰਨੀ ਬੜੀ ਰਕਮ ਉਸ ਫਲੈਟ ਨੂੰ ਖਰੀਦਣ ਵਿੱਚ ਜਾਂਦੀ। ਛੁੱਟੀ ਵਾਲੇ ਦਿਨ ਦੀਪਕ ਆਪਣੇ ਮਾਤਾ-ਪਿਤਾ ਤੇ ਪਤਨੀ ਨੂੰ ਘੁਮਾਉਣ ਦੇ ਲਈ ਲੈ ਜਾਂਦਾ। ਹੁਣ ਅਰਸ਼ ਆਪਣੇ ਸੱਸ ਸਹੁਰੇ ਦੇ ਨਾਲ ਉੱਪਰੋਂ ਉੱਪਰੋਂ ਵਧੀਆ ਵਿਵਹਾਰ ਕਰਦੀ ਤੇ ਕਦੇ ਵੀ ਉਹਨਾਂ ਦਾ ਅਪਮਾਨ ਨਹੀਂ ਸੀ ਕਰ ਪਾਉਂਦੀ, ਕਿਉਂਕਿ ਦੀਪਕ ਨੇ ਆਪਣੇ ਮਾਤਾ-ਪਿਤਾ ਦਾ ਬੁਢਾਪਾ ਚੰਗੀ ਤਰ੍ਹਾਂ ਨਾਲ ਸੁਰੱਖਿਅਤ ਕਰ ਦਿੱਤਾ ਸੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।